ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਤੋਂ ਕੁੜੀਆਂ ਤੇ ਮੁੰਡਿਆਂ ਦੇ ਰਿਸ਼ਤੇ। ਰਿਸ਼ਤਾ ਹੈ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ, ਪਿੰਡ ਸਾਹਿਬ ਚੰਦ। ਕੁੜੀ ਦੀ ਕਾਸਟ ਜੱਟ ਸਿੱਖ, ਜ਼ਿਮੀਂਦਾਰ, ਗੋਤ ਸੇਖੋਂ। Date of birth 24/1/1997, height 5 foot 7 inch, study graduation ਤੋਂ ਬਾਅਦ BSc medical ਨਾਲ ਕੀਤੀ ਹੈ। ਉਸ ਤੋਂ ਲੜਕੀ ਚੰਡੀਗੜ੍ਹ ਸ਼ਹਿਰ ਵਿੱਚ PG ਵਿੱਚ ਸਰਕਾਰੀ ਜੌਬ ਤੇ ਲੱਗੀ ਹੋਈ ਹੈ। ਡਿਊਟੀ ਲੈਬ ਟੈਕਨੀਸ਼ੀਅਨ ਚ ਕਰਦੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦਾਦੀ ਜੀ ਨੇ, ਦੋ ਦੋ ਕੁੜੀਆਂ ਨੇ ਇਹਨਾਂ ਦੀਆਂ ਜੀ। ਇੱਕ ਸਟੱਡੀ ਕਰ ਰਹੀ ਹੈ, ਇੱਕ ਭਰਾ ਹੈ। ਕੁੜੀ ਦਾ ਰਿਸ਼ਤਾ ਕਰਨਾਗਾ। ਮੁੰਡੇ ਨੂੰ ਜ਼ਮੀਨ ਜੀ 20 ਕਿੱਲਿਆਂ ਤੱਕ ਆਉਂਦੀ ਹੋਵੇ ਅਤੇ ਮੈਡੀਕਲ ਲਾਈਨ ਵਿੱਚ ਹੀ ਹੋਵੇ। ਲੜਕੀ ਦੀ PR file ਲੱਗੀ ਹੋਈ ਹੈ ਕੈਨੇਡਾ ਦੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਜੀ, ਪਰਿਵਾਰ ਵੈਸ਼ਨੂੰ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ। ਸੈਲਰੀ ਕੁੜੀ 48,000 ਰੁਪਈਆ ਇੱਕ ਮਹੀਨੇ ਦੀ ਲੈ ਰਹੀ ਹੈ, ਮਹੀਨੇ ਦੀ। ਜੇਕਰ ਲੜਕਾ ਇਹਨਾਂ ਨੂੰ ਕੈਨੇਡਾ 'ਚ PR ਹੋਵੇ ਤਾਂ ਉਸ ਨੂੰ ਜ਼ਮੀਨ 15 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ, ਕਿਉਂਕਿ ਇਹਨਾਂ ਕੋਲ ਆਪਣੀ ਵੀ ਜ਼ਮੀਨ ਤਿੰਨ ਭਰਾਵਾਂ ਕੋਲ 18-18 ਕਿੱਲੇ ਆ। ਬਹੁਤ ਵਧੀਆ ਜੀ ਕੁੜੀ ਦੀ ਫੈਮਿਲੀ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੈ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਬਠਿੰਡੇ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ 15 14, 15 ਤਰੀਕ ਚੌਥਾ ਮਹੀਨਾ 1994 ਦਾ born, height 5 foot 3 inch, study MA Punjabi, MSc fashion designing ਨਾਲ ਕੀਤੀ ਹੈ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਕੈਨੇਡਾ 'ਚ PR ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ ਜੀ ਇਹਨਾਂ ਦੇ। ਮਾਤਾ ਅਤੇ ਪਿਤਾ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈਗਾ। ਇਹਨਾਂ ਨੇ ਲੜਕੀ ਦਾ ਰਿਸ਼ਤਾ ਕਰਨਾ। ਲੜਕੇ ਨੂੰ ਜ਼ਮੀਨ 10 ਤੋਂ 12 ਕਿੱਲੇ ਤੱਕ ਆਉਂਦੀ ਹੋਵੇ, ਵਧੀਆ ਪਰਿਵਾਰ ਹੋਵੇ ਜੀ, ਕੈਨੇਡਾ ਦਾ PR, single ਮੁੰਡਾ ਹੋਵੇ, ਸਿਆਣਾ ਤੇ ਸਮਝਦਾਰ, ਵਧੀਆ ਸਟੱਡੀ ਕੀਤੀ ਹੋਵੇ। ਕੁੜੀ ਵੀ ਵਧੀਆ ਸੋਹਣੀ ਸੁਨੱਖੀ ਤੇ ਘਰ-ਬਾਰ ਜੀ ਵਧੀਆ ਬਣਿਆ ਹੋਵੇ ਜੀ ਲੜਕੇ ਵਾਲਿਆਂ ਦਾ। ਅਗਲਾ ਰਿਸ਼ਤਾ ਆਇਆ ਜੀ ਸਾਡੇ ਕੋਲ ਜ਼ਿਲ੍ਹਾ ਪਟਿਆਲਾ, ਏਰੀਆ ਨਾਭਾ ਜੀ। ਮੁੰਡੇ ਦੀ ਕਾਸਟ ਪੰਡਤ ਸਾਰਸੂਤ, ਗੋਤ ਕਾਨਵ। Date of birth 9/2/1988, height 5 foot 4 inch, study plus 2 ਕੀਤੀ ਹੈ ਜੀ। ਕੰਮ ਮੈਡੀਕਲ ਸ਼ਾਪ ਤੇ ਪ੍ਰਾਈਵੇਟ ਜੌਬ ਕਰਦਾ ਹੈਗਾ ਮੁੰਡਾ। ਸੈਲਰੀ 15,000 ਰੁਪਇਆ ਲੈ ਰਿਹਾ ਹੈਗਾ 1 ਮੰਥ ਦਾ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਨੇ, ਭੈਣ ਇਹਨਾਂ ਦੀ ਮੈਰਿਡ ਹੈ। ਲੜਕੇ ਦਾ ਡਿਵੋਰਸ ਹੋਇਆ ਹੋਇਆ 3 ਸਾਲ ਬਾਅਦ ਜੀ। ਬੱਚਾ ਕੋਈ ਨਹੀਂ। ਘਰ-ਬਾਰ ਵਧੀਆ ਬਣਿਆ ਹੋਇਆ, ਮਾਤਾ ਜੀ ਹਾਊਸ ਵਾਈਫ ਹੈ ਮੁੰਡੇ ਦੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 8437855004।
ਅਗਲੇ ਦੋ ਰਿਸ਼ਤੇ ਹੈ ਜੀ ਮੁੰਡੇ ਅਤੇ ਕੁੜੀਆਂ ਦੇ, ਸਰਕਾਰੀ ਲੱਗੇ ਹੋਏ ਆ। ਮੁੰਡੇ ਦਾ ਜ਼ਿਲ੍ਹਾ ਜੀ ਗੁਰਦਾਸਪੁਰ, ਪਿੰਡ ਕੰਡੀਲਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਭੁੱਲਰ। ਡੇਟ ਆਫ ਬਰਥ 11 ਤਰੀਕ 10ਵਾਂ ਮਹੀਨਾ 1996 ਦਾ ਬੋਰਨ। ਹਾਈਟ 5 ਫੁੱਟ 7 ਇੰਚ। ਸਟੱਡੀ ਪਲੱਸ 2 ਕਰਕੇ ਨਾਨ ਮੈਡੀਕਲ ਨਾਲ ਕਰੀ ਹੋਈ ਆ। ਫੈਮਿਲੀ 'ਚ ਮਾਤਾ ਜੀ ਨੇ, ਪਿਤਾ ਐਕਸਪਾਇਰ ਨੇ ਜੀ। ਵੱਡਾ ਭਰਾ ਮੈਰਿਡ ਆ, ਦੋ ਭੈਣਾਂ ਨੇ, ਇੱਕ ਮੈਰਿਡ ਆ ਤੇ ਇੱਕ ਅਨਮੈਰਿਡ। ਘਰ-ਬਾਰ ਵਧੀਆ ਬਣਿਆ ਹੋਇਆ ਜੀ, ਕੋਠੀ ਪਾਈ ਹੋਈ ਆ। ਜ਼ਮੀਨ 7 ਕਿੱਲੇ ਆ ਦੋ ਭਰਾਵਾਂ ਕੋਲ ਜੀ। ਮੁੰਡੇ ਨੂੰ ਪਾਪਾ ਦੀ ਥਾਂ ਤੇ ਜੌਬ ਮਿਲੀ ਆ। ਮੁੰਡਾ ਸਰਕਾਰੀ ਬਿਜਲੀ ਬੋਰਡ 'ਚ ਲੱਗਿਆ ਹੋਇਆ ਹੈਗਾ। 7 ਸਾਲ ਹੋ ਗਏ ਜੀ ਸਰਵਿਸ ਕਰਦਿਆਂ ਨੂੰ। ਸੈਲਰੀ ਇੱਕ ਮੰਥ ਦੀ 50,000 ਰੁਪਈਆ ਲੈ ਰਿਹਾ ਹੈਗਾ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਅੰਮ੍ਰਿਤਧਾਰੀ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ ਜੀ। ਕੁੜੀ ਕਿਸੇ ਵੀ ਫੀਲਡ 'ਚ ਸਰਕਾਰੀ ਜੌਬ ਕਰਦੀ ਹੋਵੇ ਜਾਂ ਫਿਰ ਪ੍ਰਾਈਵੇਟ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ, ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਸਿਆਣਾ ਤੇ ਸਮਝਦਾਰ ਆ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਜਾਂ ਜਿਸ ਪਰਿਵਾਰ ਨਾਲ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰੋ: 90411 35805, 9041135805। ਅਗਲਾ ਰਿਸ਼ਤਾ ਆਇਆ ਜੀ ਸਰਕਾਰੀ ਲੜਕੀ ਦਾ, ਜੱਟ ਸਿੱਖ ਪਰਿਵਾਰ ਤੋਂ, ਜ਼ਿਲ੍ਹਾ ਮੋਗਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਭੱਠਲ। ਡੇਟ ਆਫ ਬਰਥ 2 ਤਰੀਕ 10ਵਾਂ ਮਹੀਨਾ 1997 ਦਾ ਬੋਰਨ। ਹਾਈਟ 5 ਫੁੱਟ 6 ਇੰਚ। ਸਟੱਡੀ ਕੀਤੀ ਹੈ ਡਬਲ ਐਮਏ। ਇੱਕ ਨੈਟ ਦਾ ਪੇਪਰ ਵੀ ਕਲੀਅਰ ਆ ਜੀ ਅਤੇ ਇੱਕ ਟੈਟ ਦਾ ਵੀ, ਦੋਵੇਂ ਪੇਪਰ ਕਲੀਅਰ ਨੇ। ਡਬਲ ਐਮਏ ਦੇ ਨਾਲ ਸਟੱਡੀ ਡੀਪੀਐਡ, ਬੀਪੀਐਡ ਵੀ ਕੀਤੀ ਹੋਈ ਹੈ ਜੀ। ਲੜਕੀ ਸਰਕਾਰੀ ਫੀਲਡ 'ਚ ਜੌਬ ਕਰਦੀ ਆ, ਵਧੀਆ ਸੋਹਣੀ ਸੁਨੱਖੀ ਆ। ਇਹਨਾਂ ਨੂੰ ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਮੁੰਡੇ ਨੂੰ ਜ਼ਮੀਨ ਜੀ 10 ਤੋਂ 15 ਕਿੱਲੇ ਤੱਕ ਆਉਂਦੀ ਹੋਵੇ, ਕਿਉਂਕਿ ਇਹਨਾਂ ਕੋਲ ਆਪਣੀ ਜ਼ਮੀਨ ਜੀ 25 ਕਿੱਲੇ ਆ ਲੜਕੀ ਵਾਲਿਆਂ ਕੋਲ। ਕੁੜੀ ਦੇ ਫਾਦਰ ਸਾਹਿਬ ਤੇ ਕੁੜੀ ਦੇ ਭਰਾ ਵੀ ਸਰਕਾਰੀ ਜੌਬ ਕਰਦੇ ਨੇ, ਉਹ ਵੀ ਸਰਵਿਸਮੈਨ ਨੇ। ਲੜਕੀ ਸੈਲਰੀ ਜੀ 25,000 ਰੁਪਇਆ ਲੈ ਰਹੀ ਹੈ 1 ਮੰਥ ਦਾ। ਮੁੰਡਾ ਘਰਦਿਆਂ ਦਾ ਕੱਲਾ ਕੱਲਾ ਹੋਵੇ, ਪਰਿਵਾਰ ਸਾਰਾ ਵੈਸ਼ਨੂ ਹੋਵੇ ਜੀ। ਮੁੰਡਾ ਨਸ਼ੇ ਪੱਤੇ ਤੋਂ ਦੂਰ ਹੋਵੇ। ਮੁੰਡਾ ਵੀ ਸਰਕਾਰੀ ਕਿਸੇ ਵੀ ਫੀਲਡ 'ਚ ਜੌਬ ਕਰਦਾ ਹੋਵੇ ਜੀ। ਵਧੀਆ ਸੋਹਣਾ ਉੱਚਾ ਲੰਮਾ ਹੋਵੇ। ਜਿਸ ਕਿਸੇ ਨੂੰ ਇਹ ਸਾਰੇ ਰਿਸ਼ਤੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਤਾਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰੋ। ਨਾਲ ਤੁਸੀਂ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।